ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਵਾਨੀ ਜੀ ਸਹਾਇ। ਸ੍ਰੀ ਮਾਇਆ ਲਕਸ਼ਮੀ ਜੀ ਸਹਾਇ। ਉਸਤਤ ਸ੍ਰੀ ਮਾਇਆ ਲਕਸ਼ਮੀ ਜੀ ਕੀ। ਸ੍ਰੀ ਮੁਖ ਵਾਕਿ ਪਾਤਸ਼ਾਹੀ 10ਵੀਂ। ਦੋਹਰਾ। ਛਾਇਆ ਰੂਪੀ ਹੋਇ ਕੈ ਬਿਚਰਤ ਸ੍ਰੀ ਗੋਪਾਲ। ਆਪਹਿ ਲਕਸ਼ਮੀ ਬਪ ਧਰੇ ਜੀਉ ਜੰਤ ਪ੍ਰਤਪਾਲ। ਛਾਇਆ ਰੂਪੀ ਹੋਇ ਕੈ ਬਿਚਰਤ ਸ੍ਰੀ ਗੋਪਾਲ। ਆਪਹਿ ਲਕਸ਼ਮੀ ਬਪ ਧਰੇ ਜੀਉ ਜੰਤ ਪ੍ਰਤਪਾਲ। ਚੌਪਈ। ਸ੍ਰੀ ਮਾਇਆ ਮੁਖ ਕਰੋ ਉਚਾਰ, ਦਰਿਦਰ ਸਾਗਰ ਤੇ ਲੇਹੁ ਉਬਾਰ। ਰਹਾਉ। ਦੋਹਰਾ। ਆਦਿ ਭਵਾਨੀ ਈਸਵਰੀ ਮਾਇਆ ਜਾ ਕੋ ਨਾਮ। ਇਨ ਬਿਨ ਸਰੈ ਨ ਏਕ ਛਿਨ, ਪੂਰਨ ਹੋਤ ਨ ਕਾਮ। ਸੁਖਦਾਇਕ ਮੰਗਲ ਕਰਨ ਪ੍ਰਤਪਾਲੇ ਬਹੁ ਭਾਂਤ। ਸੁਬੁੱਧ ਦੈਨ ਜੈ ਜੈ ਕਰਨ ਮਾਇਆ ਸ੍ਰੀ ਜਗਮਾਤ। ਬਿਸਨ ਪਦ ਸਾਰੰਗ ਛਪੈ ਜਗ ਬੰਦਨ ਜਗਨਾਥ। ਜਗਤ ਪਾਲਕ ਹਰ ਅੰਬੈ ਪ੍ਰਜਾਨਾਥ ਜਗਨਾਥ। ਸੇਵ ਰਛਕ ਜਗਦੰਬੈ ਜਗ ਤਾਰਨ ਭੈ ਹਰਨ। ਪ੍ਰਜਾਪਤ ਆਦਿ ਭਵਾਨੀ ਮਾਇਆ ਕੋ ਬਪ ਧਾਰ। ਜਗਤ ਮੈਂ ਅਲਖ ਲਖਾਨੀ ਅਪਦ ਬਿਨਾਸਨ ਸੁਖ ਕਰਨ। ਦਾਸ ਰਛਕ ਹਰ ਮਾਇਆ ਤੀਨ ਲੋਕ ਸਭ ਬਸ ਕਰਨ। ਅਮਿਤ ਗਤ ਪ੍ਰਗਟ ਸੁਭਾਇਆ। ਦੋਹਰਾ। ਤੁਮ ਬਿਨ ਸਰੇ ਨ ਏਕ ਛਿਨ, ਕਾਰਜ ਹੋਤ ਨ ਸਿੱਧ। ਜਿਨ ਕੋ ਤੁਮ ਕਿਰਪਾ ਕਰੀ ਤਿਨ ਕੇ ਗ੍ਰਹਿ ਨਵ ਨਿਧ। ਅਘਾ ਦਰਿਦਰ ਨਿਵਾਰਨੀ ਭਵਹਾ ਜਾ ਕੋ ਨਾਮ। ਸਤਰ ਘਾਤਨੀ ਅਮਿਤ ਗਤ ਮਿੱਤਰਪਾਲ ਸੁਖ ਧਾਮ। ਮਨ ਬਾਂਛਿਤ ਫਲ ਦੇਤ ਹਰ ਭਗਤ ਆਪਨੋ ਜਾਨ। ਸੋ ਜਸ ਦੇਤ ਮੰਗਲ ਕਰਨ ਸਭ ਕੋ ਕਰ ਕਲਿਆਣ। ਦੀਨ ਬੰਧ ਜਗ ਤਾਰਨੀ ਮਾਇਆ ਬਪ ਹਰ ਰਾਇ। ਜਵਾਲ ਬਿਸਾਲ ਮੁਖ ਤੇ ਜਵਲਿਤ ਸੰਕਟ ਕਰੋ ਸਹਾਇ। ਮਹਿ ਪਾਲਨ ਜਗ ਮੰਡਨੀ ਖਲ ਖੰਡਨ ਜਗ ਮਾਤ। ਅਚਲ ਸਰੂਪ ਅਨੂਪ ਗਤ ਮਾਇਆ ਸ੍ਰੀ ਜਗਨਾਥ। ਦਾਸ ਨਿਵਾਜਨ ਭਗਤ ਹਿਤ ਸਿੱਖਿਅਨ ਕੇ ਪ੍ਰਤਪਾਲ। ਮੁਕਤ ਦੈਨ ਰੱਛਿਆ ਕਰਨ ਮਾਇਆ ਸ੍ਰੀ ਗੋਪਾਲ। ਦਾਨ ਦੇਨ ਬਹੁ ਜਗਤ ਕੋ ਪ੍ਰਤਪਾਲੇ ਬਹੁ ਭਾਂਤ। ਕਾਲ ਰਛ ਜਗ ਪਾਲਨੀ ਬਿਦਨਾ ਸ੍ਰੀ ਪ੍ਰਭਨਾਥ। ਦਇਆ ਕਰਨ ਕਿਲਬਿਖ ਹਰਨ ਮਾਇਆ ਅਛਲ ਸਰੂਪ। ਬਿਆਧ ਹਰਨ ਸੰਕਟ ਦਰਨ ਖਲ ਖੰਡਨ ਜਗ ਭੂਪ। ਭਗਤ ਦਾਇਨੀ ਦਾਸ ਹਿਤ ਰਛ ਕਰਨ ਸਭ ਜਾਨ। ਦੀਨ ਨਿਵਾਜਨ ਭੈ ਹਰਨ ਕਰਨਾ ਨਿਧ ਭਗਵਾਨ। ਸਿੱਧ ਕਰਨ ਮੰਗਲ ਸਭਨ ਵਿਆਪਕ ਸਗਲ ਸੰਸਾਰ। 84 ਜੋਇਨ ਕਟਤ ਸਿਮਰਤ ਸ੍ਰੀ ਸੋ ਮੁਰਾਰ। ਸੋਰਠਾ।
ਧਨਦਾਇਕ ਦਿਵਯ ਦੇਨ, ਪ੍ਰਜਾ ਪਾਲਨੀ ਪ੍ਰਜਾਪਤ, ਕੁਮਤਿ ਨਾਸ ਮਤ ਦੇਨ। ਅਮਿਤ ਤੇਜ ਅਮਿਤੋਜ ਗਤ। ਬਿਸਨ ਪਦ ਸਾਰੰਗ ਛਪੈ ਛੰਦ। ਨਵਲਨਾਥ ਨਿਰਬਾਨ, ਸੁਬੁੱਧ ਦਾਇਕ ਮੰਗਲ ਕਰ, ਕਾਲ ਬਿਨਾਸਨ ਰਹਿਤ ਕਾਲ, ਸੁਤਦਾਇਕ ਨਰ ਹਰ, ਕਰੁਣਾ ਨਿਧ ਸੋ ਕਿਰਪਾਲ। ਕਲਪ ਬ੍ਰਿਛ ਜਾ ਕੀ ਛਾਇਆ, ਸੋ ਨਾਥ ਨਿਰੰਜਨ ਨਰ ਹਰੀ, ਸਭ ਜਗਤ ਸਹਾਇਆ। ਮਾਇਆ ਬਪ ਜਗ ਮਾਹਿ, ਦੁਖ ਹਰਤਾ ਸਭ ਜਗਤ ਕੀ, ਜਿਸ ਸੁਨੀਅਤ ਦੁਖ ਜਾਹਿ। ਜਸ ਪੂਰਨ ਹਰ ਲਛਮੀ। ਦੋਹਰਾ। ਨਰਕ ਨਿਵਾਰਨ ਜਗਤ ਗੁਰ, ਮੋਹਨ ਸਗਲ ਸੰਸਾਰ, ਰਿਜਕ then ਸਭ ਜਗਤ ਕੋ, ਜਸ ਪੂਰਨ ਭੰਡਾਰ। ਛਪੈ ਛੰਦ। ਅਘ ਕੰਦਨ ਭਵ ਹਰਨ, ਜੋਗ ਜਵਾਲਾ ਛਤਰੀ ਬ੍ਰਿਤ, ਧਰਮ ਧੁਜਾ ਫਰ ਹਰਤ, ਧਰਮ ਮੂਰਤ ਧਰਮਾ ਕ੍ਰਿਤ, ਅਸੀ ਪਾਨ ਅਸਕੇਤ, ਖੜਗ ਧੁਜ ਧਰਮ ਧਨੁਰ ਧਰ। ਅਕਾਲ ਮੂਰਤ ਅਨੁਭਉ ਪ੍ਰਕਾਸ਼, ਅਮਿਤੋਜ ਅਟਲ ਬਰ, ਨਿਹਕਲੰਕ ਨਿਰਬਾਨ, ਅਬਚਲ ਸਰੂਪ ਅਨੁਭਵ ਜੁਗਤ, ਨਿਰਾਕਾਰ ਨਿਰਬਿਆਧ, ਮਦਨ ਮੂਰਤ ਵਿਦਿਆ ਸੁਪਤ। ਛਪੈ ਛੰਦ। ਨਵਤਲ ਨਵਰ ਕਿਸੋਰ, ਅਮਰ ਗਤ ਜਾ ਕੀ ਬਾਨੀ, ਅਤਿ ਸੁੰਦਰ ਛਬ ਧਰੇ, ਪ੍ਰਜਾਪਤ ਜਵਾਲਾ ਰਾਨੀ। ਧਰਮ ਸਿੰਧ ਕਲਿਆਣ, ਸੁਧਾ ਗਤ ਮਾਇਆ ਕਰਨੀ, ਏਕ ਦ੍ਰਿਸ਼ਟ ਭਵ ਤਰਤ, ਜਾਸ ਗਤ ਊ ਨਵ ਤਰਨੀ। ਕਲਾ ਧਾਰ ਸਭ ਮਧਿ ਰਾਜਤ, ਗਾਜਤ ਕੇਹਰ ਸਮ, ਨੂਪਰ ਚਰਨ ਅਪਾਰ, ਧੁਨ ਸੁਨੀਅਤ ਭਾਜੈ ਸੋ ਜਮ। ਦੋਹਾ ਸੋਰਠਾ। ਸਭ ਕਿਛ ਤੁਮਰੇ ਹਾਥ, ਜਿਸ ਦੇਵੇ ਸੋ ਪਾਵਹੀ, ਸ੍ਰੀ ਨਾਥਾਂ ਕੇ ਨਾਥ, ਮਾਇਆ ਚਰਨ ਧਿਆਵਹੀ। ਦਇਆ ਰੂਪ ਭਗਵੰਤ, ਦਰਿਦਰ ਨਿਵਾਰਨ ਸੁਖ ਕਰਨ, ਮੰਗਲ ਰੂਪ ਅਨੰਤ, ਅਪਦ ਬਿਨਾਸਨ ਜੈ ਕਰਨ, ਲੋਕ ਚਤੁਰਦਸ ਨਾਥ, ਰਮਾ ਰਾਵ ਸਭ ਜਗਤ ਕੀ, ਦੀਨਾ ਨਾਥ ਅਨਾਥ, ਮਾਇਆ ਕਰੋ ਇਸ ਪਤਿਤ ਕੀ। ਮੈਂ ਧਰ ਓਢ ਨ ਔਰ, ਪਏ ਦੁਆਰ ਮਾਇਆ ਹਰੀ, ਦੂਸਰ ਨਾਹੀ ਠੌਰ, ਕਿਸ ਕੋ ਜਾਚੋ ਨਰ ਹਰੀ। ਹਰਹੁ ਦੀਨ ਅਪਦਾ ਹਰੀ, ਮਿਹਰ ਪਾਵੋ ਦੁਖ ਹਰੋ, ਮਾਇਆ ਕਰੋ ਇਸ ਪਤਿਤ ਪਰ, ਮੰਗਲ ਕਰ ਅਪਦਾ ਹਰੋ। ਦਰਿਦਰ ਸਾਗਰ ਮਹਿ ਡੂਬਤੇ, ਹੇ ਮਾਇਆ ਜਗਤਾਤ, ਤੁਛ ਬਾਤ ਤੁਮ ਨਿਕਟ ਹੈ, ਗਹਿ ਭੁਜ ਲੇਹੁ ਰਘੁਨਾਥ। ਕਰਮਹੀਨ ਮਤਹੀਨ ਹਉ, ਅਲਪ ਬੁੱਧ ਮਤ ਥੋਰ, ਮਹਾ ਪਤਿਤ ਦੁਖੀਆ ਅਧਿਕ, ਚਿਤਵੋ ਆਪਣੀ ਓਰ। ਮਿਹਰ ਨਜ਼ਰ ਕੀ ਫਜ਼ਲ ਸੇ, ਚਿਤਵੋ ਦੀਨ ਦਿਆਲ, ਮੀਨ ਤਪਤ ਜਲ ਦੇਹੁ ਹਰ, ਕਰੁਣਾ ਨਿਧ ਗੋਪਾਲ। ਕਿਰਪਾ ਸਿੰਧ ਸੰਕਟ ਹਰਨ, ਕਲਪ ਬ੍ਰਿਛ ਜਿਹ ਛਾਹ, ਸਿੱਧ ਰੂਪ ਅਨਹਦ ਸ਼ਬਦ, ਜਿਹ ਸਮ ਦੂਸਰ ਨਾਹ। ਚਾਰਨੀ। ਦੋਹਰਾ। ਸ੍ਰੀ ਮਾਇਆ ਜਗ ਮੋਹਨੀ, ਨਿਹਕਲੰਕ ਜਿਹ ਰੂਪ, ਤੀਨ ਲੋਕ ਬੰਦਤ ਚਰਨ ਬ੍ਰਹਮਾ ਬਿਸ਼ਨ ਅਨੂਪ। ਬਿਸ਼ਨ ਪਦ ਸਾਰੰਗ ਛਪੈ ਸੇਸ ਸਹਸ ਫਨ ਰਟਤ। ਤਦਿਅਪ ਤੁਮ ਅੰਤ ਨ ਪਾਵਤ। ਨੇਤ ਨੇਤ ਸਭ ਕਹਿਤ ਬੇਦ ਸੁਰ ਨਰ ਮੁਨ ਧਿਆਵਤ। ਚਿਤ ਚਿੰਤਾ ਨਰ ਹਰਤ ਮਾਇ ਇੱਛਾ ਪੂਰਨ ਜਗ। ਕਲ ਮਲ ਅਘ ਸਭ ਹਰਤ ਮੁਖ ਮੰਡਲ ਨਵਤਨ ਛਬ। ਕਵਲ ਨੈਣ ਸੋ ਨਿਰਪਣ ਨਿਰਪਤ ਕਟ ਕੇਹਰ ਮ੍ਰਿਗ ਲੋਚਨੀ। ਕਦਲ ਸੋ ਜੰਗ ਆਜਾਨ ਬਾਹੁ ਪ੍ਰਜਾ ਪਾਲ ਦੁਖ ਮੋਚਨੀ। ਵੱਡਾ ਦੋਹਰਾ। ਹੈ ਚਤੁਰ ਬਾਹੁ ਅਸ਼ਟਾਕਰੀ ਨਾਰ ਸਿੰਘ ਜਹ ਕੇ ਭੇਸ। ਪ੍ਰਹਿਲਾਦ ਉਬਾਰਿਓ ਦੁਖ ਹਰਿਓ ਹਰਨਾਖਸ ਹਰਿਓ ਨਰੇਸ। ਇੰਦਰ ਦੋਹਰਾ। ਮੁਕਤ ਦੇਨ ਮੰਗਲ ਕਰਨ ਛੇਮ ਕਰਨ ਹਰਿ ਰਾਇ। ਸਰੁਤ ਬਚਨੀ ਸਰੁਤ ਕਰਨ ਹਰ ਸਭ ਕੋ ਕਰੋ ਸਹਾਇ। ਬਿਸ਼ਨ ਪਦ ਗੌਰੀ ਛੇਮ ਕਰਨ ਇਛ ਪੁੱਜਨ। ਅਮਰ ਧਨ ਬ੍ਰਿਤ ਮਹੀਧਰ। ਰਛ ਕਰਨ ਭਇ ਹਰਨ ਸਦਾ ਜੈ ਧਰਮ ਧਨੁਰ ਧਰ। ਮਾਇਆ ਨਾਮ ਅਪਾਰ ਜਗਤ ਮਹਿ ਪ੍ਰਗਟ ਭਵਾਨੀ। ਸੰਕਟ ਦਰਿਦਰ ਅਪਦਾ ਹਰਨ ਪੀਰ ਤ੍ਰੈ ਲੋਕ ਪਛਾਨੀ। ਦੀਨਾ ਨਾਥ ਸਨਾਥ ਸਭਨ ਪ੍ਰਤਪਾਲ ਕਰਈਆ। ਜਗ ਬੰਦਨ ਭਇ ਹਰਨ ਮਾਇ ਦੁਧ ਪੂਤ ਦੇਵਈਆ। ਮਨ ਬਾਂਛਤ ਫਲ ਦੇਤ ਬਿਰਦ ਕੀ ਲਾਜ ਰਖਈਆ। ਦੀਨਨ ਕੀ ਪ੍ਰਤਪਾਲ ਧਰਮ ਬ੍ਰਿਤ ਅਬਦ ਮਿਟਈਆ। ਇੰਦਰ ਸੋਰਠਾ। ਮਾਇਆ ਅਚਲ ਅਪਾਰ ਮੋਚ ਕਰਨ ਸੰਕਟ ਹਰਨ ਬਿਦਨਾ ਸਗਲ ਸੰਸਾਰ। ਰਿਜਕ ਦੇਨ ਇੱਛਾ ਪੁਜਨ ਰਸਾਲ ਦੋਹਰਾ। ਸੁਖ ਦੇਨ ਅਨਹਦ ਕਰਨ ਜੈ ਜੈ ਮੰਗਲ ਰੂਪ। ਅਬਨਾਸੀ ਅਬਚਲ ਸਦਾ ਬਿਦਨਾ ਬ੍ਰਹਮ ਸਰੂਪ। ਦਰਬਿ ਉਪਾਵਨ ਕੇ ਨਮਿਤ ਸਿਮਰੋ ਸ੍ਰੀ ਜਗਮਾਇ। ਆਦਿ ਅੰਤ ਰੱਛਾ ਕਰਨ ਸਭ ਕੋ ਕਰੋ ਸਹਾਇ। ਅਗਮ ਰੂਪ ਮਾਇਆ ਹਰੀ ਪਰਮ ਸਿੱਧ ਕੀ ਖਾਨ। ਕੁਮਤ ਬਿਨਾਸਨ ਜੈ ਕਰਨ ਦਾਤਾ ਸਗਲ ਜਹਾਨ। ਦੂਖ ਨਿਵਾਰਨ ਅਘ ਹਰਨ ਦੀਨ ਦਿਆਲ ਕਿਰਪਾਲ। ਸਰਨ ਪਰੇ ਕੀ ਰਾਖਤੀ ਦਾਤਾ ਸਗਲ ਗੋਪਾਲ। ਸ੍ਰੀ ਨਾਰਾਇਣ ਜਗਤ ਪਿਤ ਭਵ ਖੰਡਨ ਜਗ ਮਾਤ। ਸ੍ਰਿਸ਼ਟ ਉਪਾਵਨ ਜਗ ਹਰਨ ਪ੍ਰਤਪਾਲੇ ਦਿਨ ਰਾਤ। ਕਿਰਤਾਰਥ ਮੰਗਲ ਕਰਨ ਕਰਨਾ ਨਿਧ ਕਰਤਾਰ। ਕਾਲ ਰਛ ਤਾਰਨ ਪ੍ਰਭੂ ਮਾਇਆ ਰੂਪ ਮੁਰਾਰ। ਮਧੁਰ ਧੁਨ ਛੰਦ ਦੋਹਰਾ। ਬਿਦਨਾ ਸਗਲ ਸੰਸਾਰ ਕੀ ਸਿਰਜਾ ਧਰਨ ਆਕਾਸ। ਚੰਦ ਸੂਰਜ ਦੋਇ ਦੀਵੜੈ ਕੀਨੇ ਬਿਬਿਧ ਪ੍ਰਕਾਸ਼। ਬ੍ਰਹਮਾ ਬਿਸ਼ਨ ਉਪਾਇ ਕੈ ਕੀਨੀ ਸਕਤ ਪਸਾਰ। ਕੋੜ ਤੇਤਿਸਾ ਸੁਰ ਭਏ ਨਾਲੇ ਇੰਦਰ ਭੁਆਰ। ਸੁਰ ਨਰ ਮੁਨ ਗੰਧਰਵ ਰਚੇ ਜਖ ਕਿੰਨਰ ਗਨ ਪ੍ਰੇਤ। ਅਸੁਰ ਪ੍ਰਬਲ ਦਾਨੋ ਬਿਕਟ ਰਾਹੁ ਨਛਤਰ ਗ੍ਰਿਹੇਤ। ਛਪੈ ਛੰਦ।
ਸਪਤ ਸਿੰਧ ਸਪਤ ਦੀਪ ਖੰਡ ਨਵ ਖੰਡ ਬਨਾਇਓ। ਜਲ ਥਲ ਪਰਬਤ ਕਨਕ ਮੇਰ ਹਿਮ ਭੂਮ ਰਚਾਇਓ। ਪਸ ਪੰਛੀ ਜਲ ਜੀਵ ਅਨਲ ਗਗਨੰਤਰ ਕੀਨਾ। ਅੰਡਜ ਜੇਰਜ ਸੇਤਜ ਉਤਭੁਜ ਪ੍ਰਗਟ ਸੋ ਕੀਨਾ। ਨਰਕ ਸੁਰਗ ਚਹੁ ਜੁਗ ਬਨੇ ਰਾਤਰ ਦਿਨਸ ਪਲ ਮਾਸ। ਪਵਨ ਪਾਣੀ ਬੈਸੰਤਰੋ ਠਾਕੁਰ ਚਾਰੋ ਦਾਸ। ਦੋਹਰਾ। ਦੁਖ ਸੁਖ ਦੋਇ ਕਪਰੇ ਬਨੇ ਮਾਨੁਖ ਕਾ ਬਿਵਹਾਰ। ਧਰਮ ਪਾਪ ਸਾਖੀ ਦੋਊ ਬਿਦਨਾ ਠਟਿਓ ਅਪਾਰ। ਕਨਕ ਦੋਹਰਾ। ਜਾਤ ਜਾਤ ਰਚਨਾ ਭਈ ਸਭ ਮਹਿ ਆਪ ਖਿਲੰਤ। ਨੀਚ ਊਚ ਮਹਿ ਆਪ ਹਰ ਬਿਰਲਾ ਕੋਇ ਬੁਝੰਤ। ਰਾਵ ਰੰਕ ਪ੍ਰਜਾ ਭਈ ਗ੍ਰਾਮ ਨਗਰ ਸਭ ਦੇਸ। ਭੂਪ ਛਤਰਪਤ ਤੇਜ ਬਰ ਸੂਰੇ ਜੋਧ ਨਰੇਸ। ਖੱਤਰੀ ਬ੍ਰਾਹਮਣ ਸੂਦ ਵੈਸ ਚਾਰ ਵਰਨ ਕੀ ਖਾਨ। ਮਾਇਆ ਸੁਪਨ ਸੁਖੋਪਤੀ ਪੁੰਨ ਦਾਨ ਇਸਨਾਨ। ਬਲੀ ਤਪੀ ਜੋਗੀ ਕੀਏ ਜਟਾ ਜੂਟ ਨਖ ਧਾਰ। ਗ੍ਰਹੀ ਜਤੀ ਜਾਪੀ ਹੁਏ ਨਾਨਾ ਬਿਧ ਬੈਪਾਰ। ਸੁਰ ਨਰ ਮੁਨ ਦੇਵੀ ਬਨੇ ਆਪ ਬਨੇ ਅਵਤਾਰ। ਰਤਨ ਲਾਲ ਹੀਰਾ ਮੁਕਤ ਕੰਚਨ ਰੂਪ ਸੁਧਾਰ। ਸਭ ਮਹਿ ਤੁਹੀ ਨਿਰੰਜਨਾ ਊਨੀ ਠੌਰ ਨ ਕੋਇ। ਘਟ ਘਟ ਮਹਿ ਵਿਚਰੇ ਪ੍ਰਭੂ ਨਾ ਕੋਇ ਹੁਆ ਨਾ ਹੋਇ। ਰਹਾਉ। ਚਾਰ ਵੇਦ ਖਟ ਅਸ਼ਟ ਦਸ ਬਿਧਨਾ ਰਚ ਵਿਸਥਾਰ। ਤੀਨ ਲੋਕ ਰਚਨਾ ਭਈ ਕਰਤਾ ਸਿਰਜਨਹਾਰ। ਤੁਮ ਬਿਨ ਸਰੇ ਨ ਏਕ ਛਿਨ ਤੁਮ ਸਭ ਜੀਅਨ ਪ੍ਰਾਨ। ਤੁਮ ਕਰਤਾ ਸਭ ਜਗਤ ਕੀ ਤੁਮ ਹੀ ਤੇ ਸਭ ਮਾਨ। ਰਹਾਉ। ਕਰਮ ਧਰਮ ਸੁਚ ਨੇਮ ਜਪ ਖਟ ਕਰਮਨ ਕੀ ਰੀਤ। ਸੰਨਿਆਸੀ ਪੁਨ ਸਰੁਤ ਧੁਨ ਨਟ ਨਾਟਕ ਸੰਗੀਤ। ਜੰਤਰ ਮੰਤਰ ਤੰਤਰਨ ਭਈ ਥਿਤ ਵਾਰ ਰੁੱਤ ਮਾਸ। ਰਸ ਕਸ ਭੋਜਨ ਬਿੰਜਨਾ ਦੁਗਧ ਖੀਰ ਜਗਰਾਸ। ਨੇਕੀ ਬਦੀ ਖੁਸ਼ੀਆ ਘਨੀ ਜੋਗ ਭੋਗ ਕੀ ਖਾਨ। ਰਿੱਧ ਸਿੱਧ ਚਿੰਤਾ ਸਕਲ ਜੀਅ ਜੰਤ ਪ੍ਰਮਾਨ। ਬਿਪਤ ਸਪਤ ਅਪਦਾ ਰਚੀ ਰਚਨਾ ਅਨੇਕ ਪ੍ਰਕਾਰ। ਬਨ ਤ੍ਰਿਨ ਪਰਬਤ ਭੂਮ ਧਰ ਉਡਗ ਨਛਤਰ ਗਨਾਰ। ਸਭ ਮਹਿ ਏਕ ਨਾਰਾਇਣਾ ਮਾਇਆ ਕੋ ਬਪ ਧਾਰ। ਪ੍ਰਤਪਾਲੇ ਬਹੁ ਜੀਅ ਜੰਤ ਸਭ ਕੋ ਦੇਤ ਆਹਾਰ। ਮਾਧੋ ਦੋਹਰਾ। ਫੂਲ ਫਲ ਬਿਰਖਾ ਤੁਹੀ ਤੁਹੀ ਸਭਨ ਕੀ ਸਾਰ। ਤੁਮ ਸਭ ਕੋ ਪੈਦਾ ਕਰੋ ਤੁਮ ਹੀ ਕਰੋ ਸੰਘਾਰ। ਪੰਚਾਲ ਦੋਹਰਾ। ਜਬ ਮਾਇਆ ਹਰ ਬਪ ਧਰਿਓ ਤਬ ਸਭ ਹੀ ਵਿਵਹਾਰ।
ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੇ ਰੂਪ ਅਪਾਰ। ਜੁਗ ਜੁਗਾਂਤ ਸੁਨ ਧੁਨ ਤੇ, ਏਕ ਅਲਖ ਕਰਤਾਰ। ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੈ ਰੂਪ ਅਪਾਰ। ਆਨੰਦ ਦੋਹਰਾ। ਸਰਬ ਲੋਹ ਰੱਛਾ ਕਰਨ, ਸੰਤਨ ਕੇ ਸੁਖ ਧਾਮ। ਸ੍ਰੀ ਮਾਇਆ ਜਗ ਬੰਦਨੀ, ਲక్ష్ਮੀ ਜਾ ਕੋ ਨਾਮ। ਮੰਗਲ ਦੋਹਰਾ। ਕਰੁਣਾ ਕਰ ਸੋ ਕਿਰਪਾ ਕਰੋ, ਹਉ ਮਤ ਮੰਦ ਅਭਾਗ। ਦੋ ਕਰ ਜੋਰ ਬਿਨਤੀ ਕਰਤ, ਰਤੀ ਭਾਗ ਮੋਹਿ ਜਾਗ। ਕਰਮ ਰੇਗ ਮਾਇਆ ਤੁਹੀ, ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ, ਜਾਗਤ ਭਾਗ ਲਿਲਾਰ। ਆਨੰਦ ਦੋਹਰਾ। ਆਨੰਦ ਰੂਪ ਅਨਹਦ ਸਦਾ, ਅਨਦਿਨ ਅਨਹਦ ਆਨੰਦ। ਅਨਹਦ ਬਿਨੋਦ ਅਨੰਤ ਹਰ, ਅਨਹਦ ਅਨਹਦ ਗੋਬਿੰਦ। ਜੈ ਦੋਹਰਾ। ਜੈਸ ਜੈਤ ਜੈ ਕਰ ਜਈ, ਜੈ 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 ਜਗਦੀਸ਼। ਜਵਤ ਜਮੁਨ ਜਤ ਬ੍ਰਤ ਜਗਤ, ਜਗਮਗ ਜਗ ਜਹ ਈਸ। ਪਵਿੱਤਰ ਦੋਹਰਾ। ਪਰਮ ਪਵਿੱਤਰ ਪੁਨੀਤ ਪਤ, ਪੀਤੰਬਰ ਪ੍ਰਤਨਾਮ। ਪਾਪ ਪਰਨ ਪੂਰਨ ਪਿਤਰ, ਪੀਰ ਪਰਾ ਪਰਧਾਮ। ਧਰਮ ਸੋਰਠਾ। ਧਰਮ ਧਾਰ ਤਨ ਧਾਨਿ, ਧਾਨਿ ਧਾਨਿ ਧਰਨੀ ਧਰਾ। ਧੀਰਜ ਧਰਮ ਸੁਧਿਆਨ, ਧੁੰਦ ਧੁਰ ਧੀਰਖ ਧਰਾ। ਮੋਹਨ ਸੋਰਠਾ। ਮਨ ਮੋਹਨ ਮਿਹਰਵਾਨ, ਮੰਗਲ ਮਗਨ ਮਹਾਨ ਮਤ। ਮਾਧੋ ਮਦਨ ਮੁਰਾਰ, ਮਧਸੂਦਨ ਮੋਹਕ ਮਹਤ। ਚਿੰਤਾਨੰਦ ਸੋਰਠਾ। ਚਿੰਤਾਮਨ ਚਿਰਕਾਲ, ਚਿਤ ਚੀਰ ਚੈਤਨ ਚਿਤ। ਚੰਚਲ ਚਪਲ ਅਚਾਲ, ਦ੍ਰਿਗ ਚਕੋਰ ਪੰਕਜ ਅਚੁੱਤ। ਛਤਰੀ ਸੋਰਠਾ। ਛਤਰੀ ਛਿਤ ਛਿਤਾਰ, ਛੀਰ ਛਮੋਹ ਛੇਤਰ ਛਕਤ। ਛਿਪਰ ਛੇਮ ਛੇ ਛਾਰ, ਛਾਰ ਕਰਨ ਛਦਰਨ ਬਿਪਤ। ਭਾਵੀ ਉਦੋਤ ਸੋਰਠਾ। ਭਾਵੀ ਭੁਗਤ ਭੰਡਾਰ, ਭੀਰ ਭੀਮ ਭੈਰਵ ਹਰਨ। ਭਵਹਾ ਭੂਤ ਭਵਾਨ, ਭਗਤ ਭਾਵ ਭਵਜਲ ਤਰਨ। ਪਾਰਸ ਸੋਰਠਾ। ਪਾਰਸ ਪਿਤਾ ਪੁਰਾਨ, ਪਰਮਾਨੰਦ ਪ੍ਰੀਤਮ ਪ੍ਰਭੂ। ਪੂਰਨ ਪੁਰਖ ਪੁਰਾਨ, ਪਾਪ ਪੁੰਜ ਗਾਰਤ ਸਭੂ। ਨਾਰਾਇਣ ਸੋਰਠਾ। ਨਾਰਾਇਣ ਨਿਰੰਕਾਰ, ਨਾਰਸਿੰਘ ਨਰ ਹਰ ਨਵਲ। ਨਿਰਬਿਕਾਰ ਨਿਰਹਾਰ, ਨੰਦ ਨੰਦਨ ਨੇਤਰ ਕਵਲ। ਗਿਰਧਾਰ ਦੋਹਰਾ। ਗਿਰਧਾਰੀ ਗੋਬਿੰਦ ਗੁਰੂ, ਗੋਵਰਧਨ ਗੋਪਾਲ। ਗੋਸਾਈ ਗੋਪੀ ਬਲਭ, ਗੋਪਨਾਥ ਗੋਆਲ। ਕਵਲ ਸੋਰਠਾ। ਕਾਰਨ ਕਰਨ ਕਰੀਮ, ਕੇਸਵ ਕਿਰਤਾਰਥ ਕਰਨ। ਕੋਮਲ ਕਮਲ ਨਵੀਨ, ਕੋਟ ਲੰਚ ਕੰਟਕ ਹਰਨ। ਖਾਲਕ ਸੋਰਠਾ।
ਖਾਲਕ ਖਲਕ ਖੁਦਾਇ। ਖੈਰ ਖੂਬ ਖੁਸ਼ਹਾਲ ਖੁਸ਼ ਖਾਲਸ ਖਸਮ ਅਤਾਇ। ਖਾਮੈ ਖੂਨ ਖਤਾ ਬਖਸ਼। ਘਨਸਿਆਮ ਦੋਹਰਾ। ਘਟ ਘਟ ਮੈਂ ਘਨਸਿਆਮ ਜੂ ਕਹਿਰਤ ਘਨ ਘਨ ਘੋਰ। ਜੀਅ ਜੰਤ ਚਾਤ੍ਰਿਕ ਮਯੂਰ ਚਿਤਵਤ ਕੋਕਲ ਮੋਰ। ਦਇਆ ਦਇਆ ਦੋਹਰਾ। ਦੀਨ ਦਿਆਲ ਦਾਤਾ ਦਇਆ ਦੁਖ ਦਲਿਦਰ ਦਲ ਦੁੰਦ। ਦ੍ਰਿਗ ਬਿਸਾਲ ਦੁਤ ਅਦਵਯੰ ਦਿਨਕਰ ਸਮਰ ਮੁਕੰਦ। ਓਅੰ ਦੋਹਰਾ। ਓਅੰ ਵਾਸੁਦੇਵ ਵੇਦਨ ਵਿਦਤ ਵਾਰ ਵਾਰ ਲਖ ਵਾਰ। ਔਰ ਨਿਬਾਹ ਵੈਰੀ ਨਹੀਂ ਵੈਰ ਹਰਨ ਕਰਤਾਰ। ਸਹੰਸ ਮੁਖੀ ਦੋਹਰਾ। ਸਹਿਨਸ਼ਾਹ ਸਹਿਪਤ ਸਗਲ ਸੰਸ ਸਿਹਰ ਸਿਰਾਇ। ਸੱਜਣ ਸਾਧ ਸੰਸਾ ਨਹੀਂ ਸੀਤਲ ਸਤ ਸੁਖਦਾਇ। ਇੰਦਰਗ ਦੋਹਰਾ। ਈਸਰ ਈਸ ਈਮਾਨ ਇਕ ਇਮ ਨਾਇਕ ਇਮ ਨਾਇ। ਇਕ ਇਕ ਈਕਾਨ ਇਸ ਇੰਦਰ ਲਾ ਇੰਤਹਾਇ। ਝੁਰਨ ਦੋਹਰਾ। ਝੁਰਨ ਝੋਰ ਝੰਕਤ ਝਪਟ ਝਿਮ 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 ਝੁਨਕਾਰ। ਝੀਨ ਸ਼ਬਦ ਝਾਂਜਨ ਝਰਨ ਝਗਰਾ ਝੂਠ ਝਿੰਕਾਰ। ਟੋਟਕ ਦੋਹਰਾ। ਟੋਟ ਟੂਟ ਟੰਟਾ ਟਰਨ ਟੀਕਾ ਸਗਲ ਸੰਸਾਰ। ਟਕ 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 ਨਿਰਖਉ ਤੁਮਹਿ ਏਕ ਟਿਕਨ ਕਰਤਾਰ। ਠੌਰ ਠੌਰ ਠਾਕੁਰ ਠਟਿਓ ਬਿਨ ਠਾਕੁਰ ਨਹਿ ਠਾਟ। ਠਾਕ ਠੇਕ ਸੋ ਦੂਰ ਯਹ ਨਹਿ ਬਾਗਾ ਨਹਿ ਠਾਟ। ਨਿਡਰ ਦੋਹਰਾ। ਡਾਂਗਰ ਡੀਗਰ ਹਉ ਅਧਿਕ ਤੁਮ ਨਿਡਰ ਡਰ ਡਾਰ। ਬਾਰ ਬਾਰ ਡੰਡੌਤ ਤੁਮ ਤੁਹ ਜਸ ਡੰਗ ਅਪਾਰ। ਢੀਠ ਦੋਹਰਾ। ਢੋਰ ਢੀਮ ਢਾਡੀ ਢਿਮਕ ਹਉ ਤਰ ਢਾਕ ਪਲਾਸ। ਢੇਰ ਢੀਠ ਢੁਲਕਤ ਫਿਰਤ ਢਹੇ ਢਹੇ ਪਰਨ ਉਦਾਸ। ਛਪੈ। ਤਰੁਨ ਤਾਪ ਤਮ ਹਰਨ ਤਾਤ ਤਿਆਗੀ ਤੀਰਥ ਤਤ। ਤਿਮਰ ਤਪਤ ਤਿਖ ਟਰਨ ਤੋਖ ਤਪੀਅਨ ਅੰਤਰਗਤ। ਜੰਤਰ ਮੰਤਰ ਮਹਿ ਆਪ ਆਪ ਤੋਸਾ ਤਕੀਆ ਛਿਤ। ਤੜ ਤੀਰਥ ਤਿਟ ਕਾਟ ਆਪ ਆਪੇ ਤਪਸੀ ਬ੍ਰਿਤ। ਤਾਪ ਨਿਵਾਰਨ ਤਮ ਹਰਨ ਅਗਨਾਸਨ ਅਮਿਤੋਜ ਗਤ। ਤਕੀਆ ਤਾਨ ਨਿਤਾਨ ਮਾਨ ਦਾਇਕ ਛਤਰੀ ਨਪਤ। ਥੀਰਕਤ ਦੋਹਰਾ। ਥਾਨ ਥਨੰਤਰ ਰਮ ਰਹੇ ਆਸ ਥਿਰ ਥੀਰ ਦਿਆਲ। ਥਕਤ ਥਕਤ ਆਏ ਪ੍ਰਭੂ ਕਰ ਗਹਿ ਲੇਹੁ ਗੋਪਾਲ। ਮੰਗਲ ਦੋਹਰਾ। ਮੰਗਲ ਨਿਤ ਮੰਗਲ ਸਦਾ ਮੰਗਲ ਮੰਗਲ ਭੂਪ। ਜੈ ਮੰਗਲ ਜੈ ਮੰਗਲਾ ਸਭ ਮੰਗਲ ਅਨੂਪ। ਫਿਰਤ ਫਿਰਤ ਬਹੁ ਬਿਧ ਫਿਰੇ ਫੇਰੀ ਚੁੱਕੀ ਨਾ ਫੇਰ। ਫਾਹ ਫਾਸ ਫਾਸੀ ਕਟਕ ਜਿਨਹਿ ਕਹਿਓ ਇਕ ਬੇਰ। ਬਿਸਨ ਦੋਹਰਾ। ਬਿਸਨ ਸੋ ਵਿਆਪਕ ਸਰਬ ਮੈਂ ਬਿਆਦ ਹਰਨ ਬਿਖ ਜਾਲ।
ਬਾਰ ਬਾਰ ਬੰਦਤ ਚਰਨ ਬਿਪਤ ਬਿਘਨ ਰਛਪਾਲ। ਰਾਮ ਦੋਹਰਾ। ਰਾਮ ਰਮਤ ਸਭ ਘਟ ਬਿਖੈ ਸਭ ਮਹਿ ਰਾਮ ਰਹੀਮ। ਰਾਵ ਰੰਕ ਰਈਅਤ ਤੁਹੀ ਰਾਵਤ ਰਾਜ ਕਰੀਮ। ਲਲਿਤ ਦੋਹਰਾ। ਲਾਲ ਗੋਪਾਲ ਦਿਆਲ ਲਾਲ ਲਲਿਤ ਬਚਨ ਲਖ ਰੂਪ। ਲਲਿਤ ਰੰਗ ਲਲਤਾ ਲਲਾ ਲਾਲ ਬਿਖਿਆਲ ਅਨੂਪ। ਹਰਿਆਵਲ ਦੋਹਰਾ। ਹਰ ਹੀਰਾ ਹਰਿਆਵਲਾ ਹਰ ਹਰ ਕੀਨੋ ਜੰਗ। ਹਰਨ ਭਰਨ ਹਰ ਹਰ ਹਰੀ ਹੇਮੰਚਲ ਹਰ ਮੰਗ। ਗਿਆਨੀ ਯਤਨ ਬਿਹੀਨ ਗਿਆਤ ਰੂਪ ਅਨੁਭਉ ਸਦਾ। ਰਾਣਾ ਰਾਉ ਪ੍ਰਬੀਨ ਅਚਲ ਅਥਾਹ ਸਦ ਸਰਬਦਾ। ਆਦਿ ਅੰਧ ਜੁਗ ਜੁਗ ਅਟਲ ਸਰਬ ਸੋ ਵਿਆਪੀ ਦੇਵ। ਉਤਪਤ ਪਰਲੈ ਕਰਨਹਾਰ ਮਾਇਆ ਅਲਖ ਅਭੇਵ। ਜਲ ਥਲ ਮਹੀਅਲ ਜੀਅ ਜੰਤ ਨਭ ਮੰਡਲ ਪਾਤਾਲ। ਸਵਰਗ ਮਿਰਤ 14 ਭਵਨ ਬਿਦਨਾ ਸਵਾਸ ਗੋਪਾਲ। ਨਾਮ ਠਾਮ ਘਟ ਘਟ ਬਿਖੈ ਸਭ ਮਹਿ ਰਮਤ ਪ੍ਰਕਾਸ਼। ਅੱਖਰ ਬਾਣੀ ਸਭ ਤੁਹੀ ਸਭ ਮੁਖ ਦੇਤ ਗਿਰਾਸ। ਦੋਹਰਾ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਲక్ష్ਮੀ ਕੋ ਬਪ ਧਾਰ ਹਰ ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਨਰਾਜ ਛੰਦ। ਅਚਲ ਥਾਹ ਗੰਮ ਕਾ ਬੇਅੰਤ ਧਿਆਨ ਧਾਰੀਐ। ਜਗਤ ਮਾਤ ਅੰਬਿਕਾ ਸੁ ਨਿਤਿ ਨੇਮ ਉਚਾਰੀਐ। ਅਖੰਡ ਖਿਆਲ ਖੰਡ ਕਾ ਪ੍ਰਚੰਡ ਜਾਪ ਜਾਪੀਐ। ਅਕਾਲ ਕਾਲ ਕਾਲ ਕਾ ਬੇਅੰਤ ਥਾਪ ਥਾਪੀਐ। ਜਗਤ ਮਾਤ ਜਾਲਪਾ ਸੁ ਨਿਤਿ ਪ੍ਰਤ ਗਾਇਐ। ਅਖੰਡ ਚੰਡ ਚੰਡ ਕਾ ਪ੍ਰਭਾਤ ਉਠ ਧਿਆਇਐ। ਸੋ ਅਸ਼ਟ ਬਾਹੁ ਈਸਰੀ ਕਲਿਆਣ ਰੂਪ ਪੇਖਿਐ। ਚਤੁਰਭੁਜਾ ਸਿੰਘਾਸਨੀ ਅਨੰਤ ਕੈ ਬਿਸੇਖਿਐ। ਜਗਤ ਮਾਤ ਲక్ష్ਮੀ ਚਰਨ ਚਿਤ ਲਾਇਐ। ਅਨੰਤ ਰੂਪ ਮੰਗਲਾ ਅਭਿਸ਼ੇਕ ਕੈ ਮਨਾਇਐ। ਜਯੰਤ ਜੈਤ ਜੈ ਕਰੀ ਸੁਧਾਗਤੀ ਬਖਾਨੀਐ। ਕਵਲ ਨੈਣ ਕੇਸਰੀ ਸੁਜਾਪ ਮੰਤਰ ਠਾਨੀਐ। ਅਮਰ ਅਟਲ ਅਗਾਧ ਬੋਧ ਦਿਆਲ ਲਾਲ ਜਾਪੀਐ। ਸੁਸ਼ੀਲ ਸਤਿ ਧਰਮ ਬ੍ਰਿਤ ਪੇਖ ਪੇਖ ਧਰਾਪੀਐ। ਅਨਾਸ ਕਾਸ ਬ੍ਰਹਮ ਕੋ ਨਮਸਕਾਰ ਨਿਤਯੰ। ਅਦਾਗ ਅਦਵੈ ਆਤਮਾ ਸਦੀਵ ਸਤ ਚਿਤਯੰ। ਮੁਰਾਰ ਮੰਗਲਾ ਹਰੀ ਬਕਤਰ ਤੇ ਉਚਾਰੀਐ। ਸੁਬਾਸੁਰੀ ਬਿੰਦੇਸਰੀ ਸੁ ਧਿਆਇ ਪਾਪ ਟਾਰੀਐ। ਜਯੰਤ ਜਵਾਲ ਜਾਲਪਾ ਹਿਰਦੈ ਮਝਾਰ ਧਾਰਿਐ। ਬਪੁੰਜ ਪਾਪ ਕੋਟ ਕੋਟ ਧਿਆਇ ਗਾਇ ਜਾਰਿਐ। ਮੱਛ ਕਛ ਨਾਰਸਿੰਘ ਬਰਾਹ ਰੂਪ ਗਾਇਐ। ਪਰਸੁਰਾਮ ਰਾਮ ਕ੍ਰਿਸ਼ਨ ਬਾਵਨਾ ਧਿਆਇਐ। ਜਗਨਨਾਥ ਨਿਹਕਲੰਕ ਦੈਵ ਸੰਤ ਨਾਇਐ। ਅਕਾਲ ਮੂਰਤ ਸਤਿਨਾਮ ਨਾਮ ਕੋ ਰਿਝਾਇਐ। ਜਲੰ ਥਲੰ ਗਿਰੰ ਨਭੰ ਸਮਸਤ ਰੂਪ ਜਾਣਿਐ। ਸੋ ਕੀਟ ਹਸਤ ਤ੍ਰਿਣੰ ਮੇਰ ਬ੍ਰਹਮ ਹੀ ਬਖਾਨੀਐ। ਅਨੰਤ ਨਾਮ ਬੇਅੰਤ ਕੇ ਬੈਰਾਟ ਕੋ ਪਛਾਨੀਐ। ਜਯੰ ਸਦੈਵ ਕਾਲ ਕਾ ਸੁਮੰਤਰ ਜਾਪ ਠਾਨੀਐ। ਅਨੰਤ ਨਾਮ ਬੇਅੰਤ ਕੇ ਬੈਰਾਟ ਕੋ ਪਛਾਨੀਐ। ਜਯੰ ਸਦੈਵ ਕਾਲ ਕਾ ਸੁਮੰਤਰ ਜਾਪ ਠਾਨੀਐ। ਦੋਹਰਾ। ਸਤ ਸਤ ਅਨੁਭਉ ਸਦਾ ਕਹਿ ਲਗ ਕਰੋ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖੋ ਲਾਜ ਨਿਦਾਨ। ਦੋਹਰਾ। ਸਤ ਸਤ ਅਨੁਭਉ ਸਦਾ ਕਹਿ ਲਗ ਕਰੋ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖੋ ਲਾਜ ਨਿਦਾਨ।